ਤੋਂ ਪਟਿਆਲਾ ਰਿਆਸਤ ਦਾ ਰਾਜਾ ਮਹਾਰਾਜਾ ਭੁਪਿੰਦਰ ਸਿੰਘ, ਜੋ ਆਪਣੀ ਕਾਮ ਵਾਸ਼ਨਾ ਤੇ ਹਵਸ ਦੇ ਚੱਲਦੇ ਪੂਰੀ ਦੁਨੀਆ ਵਿੱਚ ਮਸ਼ਹੂਰ ਦੇ ਨਾਲ-ਨਾਲ ਬਹੁਤ ਬਦਨਾਮ ਹੋਇਆ। ਮਹਾਰਾਜਾ ਭੁਪਿੰਦਰ ਸਿੰਘ ਉਰਫ ਮਹਾਰਾਜਾ ਭੂਪਾ, ਜਿਸ ਨੇ ਆਪਣੇ ਮਹਿਲ ਵਿੱਚ ਕਾਮ ਵਾਸ਼ਨਾ ਤੇ ਹਵਸ ਨੂੰ ਮਿਟਾਉਣ ਲਈ 365 ਤੋਂ ਵੱਧ ਰਾਣੀਆਂ ਰੱਖੀਆਂ ਹੋਈਆਂ ਸਨ। ਸਾਰੀ ਉਮਰ ਰੰਗ ਰਲੀਆਂ ਤੇ ਐਸ਼ ਪ੍ਰਸਤੀ, ਔਰਤਾਂ ਨਾਲ ਮਸਤੀਆਂ ਕਰਕੇ ਗੁਜ਼ਾਰਨ ਵਾਲੇ ਮਹਾਰਾਜਾ ਭੁਪਿੰਦਰ ਸਿੰਘ ਦੇ ਜ਼ਿੰਦਗੀ ਦੇ ਅਖੀਰਲੇ 4 ਦਿਨ ਕਿਵੇਂ ਬੀਤੇ, ਇਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਅਖੀਰਲੇ ਵੇਲੇ ਕਿਸ ਗੱਲ ਨੂੰ ਲੈ ਕੇ ਇਹ ਰਾਜਾ ਪਛਤਾਉਂਦਾ ਰਿਹਾ? ਕਿਉਂ ਆਪਣੀ ਮੌਤ ਨੂੰ ਸਾਹਮਣੇ ਵੇਖ ਕੇ ਮਹਾਰਾਜਾ ਭੁਪਿੰਦਰ ਸਿੰਘ ਇਕੱਲਾ ਬੈਠ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਂਦਾ ਸੀ? ਮੌਤ ਆਉਣ ਤੋਂ ਪਹਿਲਾਂ ਮਹਾਰਾਜੇ ਭੂਪੇ ਦੇ ਨਾਲ ਕੀ ਕੁਝ ਬੜਾ ਖਤਰਨਾਕ ਅਤੇ ਭਿਆਨਕ ਵਾਪਰਦਾ ਏ? ਅੰਤਲੇ ਸਮੇਂ ਵਿੱਚ ਹਵਸ ਅਤੇ ਕਾਮ ਵਾਸ਼ਨਾ ਕਾਰਨ ਮਹਾਰਾਜੇ ਨੂੰ ਕਿਹੜੀ ਭਿਆਨਕ ਬਿਮਾਰੀ ਲੱਗ ਗਈ ਸੀ? ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ, ਜਿਸ ਨੂੰ ਸੁਣ ਕੇ ਅੱਜ ਵੀ ਬਹੁਤ ਸਾਰੇ ਲੋਕ ਸੋਚਣ ਵਾਸਤੇ ਮਜਬੂਰ ਹੋ ਜਾਣਗੇ। ਮਹਾਰਾਜੇ ਭੁਪਿੰਦਰ ਸਿੰਘ ਦੀ ਮੌਤ ਦਾ ਦ੍ਰਿਸ਼ ਬਾਰੇ ਸੁਣ ਕੇ ਜੋ ਲੋਕ ਅੱਜ ਵੀ ਐਸ਼ ਪ੍ਰਸਤੀ ਅਤੇ ਕਾਮ ਵਾਸਨਾ ਵਿੱਚ ਡੁੱਬੇ ਹੋਏ ਹਨ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਦੋਸਤੋ, ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਮਹਾਰਾਜਾ ਭੁਪਿੰਦਰ ਸਿੰਘ, ਜੋ ਕਿ ਪਟਿਆਲਾ ਰਿਆਸਤ ਦੀ ਅਰਬਾਂ ਖਰਬਾਂ ਰੁਪਏ ਦੀ ਬੇਅੰਤ ਜਾਇਦਾਦ ਦਾ ਮਾਲਕ ਸੀ, ਜੋ ਕਦੇ ਵੀ ਖਤਮ ਨਹੀਂ ਸੀ ਹੋ ਸਕਦੀ। ਸ਼ਾਇਦ ਇਹੀ ਗੱਲ ਇਹਨਾਂ ਰਾਜਿਆਂ ਨੇ ਸੋਚੀ ਹੋਵੇਗੀ ਕਿ ਅਸੀਂ ਕਿਹੜਾ ਗਰੀਬ ਹੋਣ ਲੱਗੇ ਹਾਂ, ਇਸ ਲਈ ਜੋ ਦਿਲ ਵਿੱਚ ਆਇਆ ਇਹਨਾਂ ਨੇ ਉਹੀ ਕੀਤਾ। ਜੇਕਰ ਪਟਿਆਲਾ ਰਿਆਸਤ ਦੇ ਇਤਿਹਾਸ ਤੇ ਥੋੜਾ ਪਿੱਛੇ ਵੱਲ ਝਾਤ ਮਾਰੀਏ ਤਾਂ ਮਹਾਰਾਜਾ ਭੁਪਿੰਦਰ ਸਿੰਘ ਦੇ ਪਿਤਾ ਦਾ ਨਾਮ ਮਹਾਰਾਜਾ ਰਜਿੰਦਰ ਸਿੰਘ ਸੀ, ਜਿਸ ਦੀ ਮੌਤ ਮਹਿਜ 28 ਸਾਲ ਦੀ ਉਮਰ ਵਿੱਚ ਹੋ ਜਾਂਦੀ ਹੈ, ਕਿਉਂਕਿ ਉਹ ਐਡਾ ਵੱਡਾ ਨਸ਼ੇੜੀ ਅਤੇ ਸ਼ਰਾਬੀ ਸੀ ਕਿ ਜਦੋਂ ਵੀ ਉਸ ਦੀ ਅੱਖ ਖੁੱਲ੍ਹਦੀ, ਉੱਠਦੇ ਸਾਰ ਹੀ ਉਹ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ ਤੇ ਓਨਾ ਚਿਰ ਪੀਂਦਾ ਰਹਿੰਦਾ ਜਿੰਨਾ ਚਿਰ ਉਹ ਬੇਹੋਸ਼ ਹੋ ਕੇ ਡਿੱਗ ਨਹੀਂ ਸੀ ਜਾਂਦਾ। ਪਟਿਆਲਾ ਰਿਆਸਤ ਦਾ ਮਹਾਰਾਜਾ ਹੋਣ ਦੇ ਬਾਵਜੂਦ ਉਹ ਬਸ ਸ਼ਰਾਬ ਦੇ ਨਸ਼ੇ ਵਿੱਚ ਹੀ ਹਰ ਵਕਤ ਡੁੱਬਿਆ ਰਿਹਾ ਤੇ ਆਪਣੀ ਜਨਤਾ ਨੂੰ ਉਸਨੇ ਕੀ ਦੇਣਾ ਸੀ? ਉਹਨੇ ਤਾਂ ਆਪਣੀ ਜਾਨ ਵੀ ਭੰਗ ਦੇ ਭਾਣੇ ਗਵਾ ਦਿੱਤੀ ਤੇ 28 ਸਾਲ ਦੀ ਉਮਰ ਵਿੱਚ ਨਸ਼ੇ ਦੇ ਕਾਰਨ ਭਰ ਜਵਾਨੀ ਵਿੱਚ ਇਸ ਜਹਾਨ ਤੋਂ ਰੁਖਸਤ ਹੋ ਗਿਆ। ਉਸ ਵਕਤ ਮਹਾਰਾਜਾ ਭੁਪਿੰਦਰ ਸਿੰਘ ਦੀ ਉਮਰ ਬਹੁਤ ਛੋਟੀ ਹੁੰਦੀ ਹੈ ਤੇ ਸ਼ਾਹੀ ਪਰਿਵਾਰ ਵੱਲੋਂ ਭੁਪਿੰਦਰ ਸਿੰਘ ਦੀ ਪਾਲਣ ਪੋਸ਼ਣ ਬੜੇ ਹੀ ਸਖਤ ਤਰੀਕੇ ਨਾਲ ਕੀਤੀ ਜਾਂਦੀ। ਸ਼ਾਹੀ ਪਰਿਵਾਰ ਵੱਲੋਂ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਕਿ ਭੁਪਿੰਦਰ ਸਿੰਘ ਨੂੰ ਸ਼ਰਾਬ ਤੋਂ ਬਿਲਕੁਲ ਦੂਰ ਰੱਖਿਆ ਜਾਵੇਗਾ। ਪਰ ਭੁਪਿੰਦਰ ਸਿੰਘ ਪੁੱਤ ਤਾਂ ਫਿਰ ਆਖਰ ਰਜਿੰਦਰ ਸਿੰਘ ਦਾ ਹੀ ਸੀ। ਜਦੋਂ ਉਹ ਥੋੜਾ ਜਵਾਨ ਹੁੰਦਾ ਤਾਂ ਭੁਪਿੰਦਰ ਸਿੰਘ ਨੂੰ ਪਟਿਆਲਾ ਰਿਆਸਤ ਦਾ ਮਹਾਰਾਜਾ ਬਣਾ ਦਿੱਤਾ ਜਾਂਦਾ ਏ। ਪਹਿਲਾਂ ਪਹਿਲਾਂ ਤਾਂ ਉਹ ਸ਼ਰਾਬ ਤੋਂ